ਤੇ ਇਹਨਾਂ ਦੇ ਘਰ ਦਾ ਅ, ਬੁੜੀਆਂ ਨਸ਼ਾ ਵੇਚਦੀਆਂ ਜੀ?
ਨਹੀਂ ਜੀ, ਬੁੜੀਆਂ ਕ- ਕੰਮ ਕਰਨ ਦੇ ਘਰ ਫੈਕਟਰੀ ਆਪ ਮੀਟ ਹੈ ਜੀ।
ਮੇਟ ਹੈ।
ਮੀਟ ਦਾ ਕੰਮ ਕਰਦੇ।
ਬੱਚਾ ਇਹਨਾਂ ਦਾ ਨਸ਼ਾ ਵੇਚਦਾ ਹੈ?
ਨਹੀਂ ਜੀ, ਨਹੀਂ, ਕੋਈ ਨਹੀਂ ਵੇਚਦਾ।
ਕੋਈ ਇਹਨਾਂ ਦੀ ਧੀ, ਕੋਈ ਕੁਛ?
ਨਹੀਂ ਜੀ, ਨਹੀਂ ਜੀ।
ਤੁਸੀਂ ਸਰਪੰਚ ਹੋ ਪਿੰਡ ਦੇ?
ਹਾਂਜੀ ਹਾਂਜੀ ਹਾਂਜੀ, ਮੈਨੂੰ ਪਤਾ।
ਇਹ ਇਹ ਬਣਾਇਆ ਤਾਂ ਇਹਨਾਂ ਨੂੰ ਇਹ ਕਿਹਾ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਜੀ।
ਦੇਖੋ ਜੀ, ਹੁਣ ਪੁਰਾਣੇ ਪਰਚੇ ਹੈਗੇ, ਉਹ ਤਾਂ ਜੇਲ੍ਹ ਕਰ ਜੇਲ੍ਹ ਚ ਹੈਗੇ ਜੀ ਆਪ।
ਉਹ ਜੇਲ੍ਹ 'ਚ?
ਹਾਂਜੀ, ਪੁਰਾਣੇ ਚੱਕ ਲਈ ਲਿਸਟ।
ਮੇਰੇ ਘਰ ਵਾਲਾ ਨਸ਼ਾ ਕਰਦਾ ਸੀ। ਉਹਦੇ ਗਲਤ ਪਰਚੇ ਸੀਗੇ, ਇਹੀ ਵੀ ਉਹਦੀ ਗਲਤੀ ਸੀਗੀ ਵੀ ਨਸ਼ਾ ਕਰਦਾ ਸੀ, ਪਰ ਸਾਡੀ ਕੋਈ ਗਲਤੀ ਨਹੀਂ ਵੀਰੇ। ਬੱਚੇ ਮੇਰੇ ਪੜ੍ਹੇ ਲਿਖੇ, ਅਸੀਂ ਮਿਹਨਤ ਕਰਕੇ ਘਰ ਪਾਇਆ ਸੀ।
ਤੇ ਕਿਸ ਤਰ੍ਹਾਂ ਰਹਿ ਕਿਵੇਂ ਰਹੇ ਹੋ ਤੁਸੀਂ ਘਰ ਦੇ ਵਿੱਚ?
ਸਰ, ਬਹੁਤ ਮਾੜੇ ਹਾਲਾਤ ਨੇ ਸਾਡੇ, ਸਾਡੇ ਲੈਟਰਿੰਗ ਬਾਥਰੂਮ ਵੀ ਨਹੀਂ ਹੈਗਾ।
ਸੀਐਮ ਸਾਹਿਬ ਦੀ ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਨਸ਼ਾ ਤਸਕਰ ਅਗਰ ਨਸ਼ਾ ਤਸਕਰੀ ਨੂੰ ਯੂਜ਼ ਕਰਕੇ ਆਪਣੀ ਪ੍ਰਾਪਰਟੀਆਂ ਬਣਾਉਂਦਾ ਹੈ, ਉਹਦੇ ਖਿਲਾਫ ਵੀ ਇੱਕ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ ਹੈ। ਤੇ ਉਹਦੀ ਲੜੀ ਦੇ ਤਹਿਤ ਹੀ ਸਾਨੂੰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕਰਾਉਣ ਦੀ ਰਿਕੁਐਸਟ ਆਈ ਸੀ, ਤਾਂ ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਆਏ ਹਾਂ। ਐਂਡ ਇਹ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਹੋਏ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਡਿਊਟੀ ਮੈਜਿਸਟ੍ਰੇਟ ਸਾਹਿਬ ਮੇਰੇ ਨਾਲ ਖੜੇ ਹੈ, ਉਹਨਾਂ ਵੱਲੋਂ ਸਾਨੂੰ ਰਿਕੁਐਸਟ ਆਈ ਸੀ, ਤਾਂ ਅੱਜ ਅਸੀਂ ਸਿਕਿਉਰਿਟੀ ਇੱਥੇ ਪ੍ਰੋਵਾਈਡ ਕਰ ਰਹੇ ਨੇ। ਇਹ ਜਿਹੜਾ ਬੰਦਾ ਹੈ, ਇਹਦਾ ਨਾਮ ਦੀਪਕ ਸਿੰਘ ਉਰਫ ਦੀਪੂ ਹੈ ਔਰ ਇਹਨੇ ਕਿਉਂਕਿ ਅ, ਜਿਹੜੇ ਲੀਗਲ ਲਾਜ਼ ਹੈਗੇ ਉਹ ਵਾਇਲੇਟ ਕੀਤੇ ਨੇ, ਤਾਂ ਕਰਕੇ ਅੱਜ ਇਹ ਪ੍ਰਾਪਰਟੀ ਡਿਮੋਲੀਸ਼ਨ ਕੀਤਾ ਜਾ ਰਿਹਾ ਹੈ। ਇੱਕ ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਤੇ ਪੁਰਾਣੇ ਛੇ ਪਰਚੇ ਨੇ, ਜਿਹਦੇ ਵਿੱਚ ਨਸ਼ਾ ਤਸਕਰੀ ਦੇ ਵੀ ਪਰਚੇ ਹੈਗੇ ਜੀ।
ਕਿਹੜੇ ਕਿ- ਅ, ਮੈਡਮ, ਅ, ਕਦੋਂ ਤੋਂ ਜੇਲ੍ਹ ਦੇ ਵਿੱਚ ਹੈ ਵਿਅਕਤੀ?
ਜੀ, ਇਹ ਰਿਕਾਰਡਸ ਅਸੀਂ ਚੈੱਕ ਕਰ ਲਾਂਗੇ, ਬਟ ਯੈਸ, ਇਹ ਫੈਕਟ ਹੈ ਕਿ ਸਾਨੂੰ ਡਿਊਟੀ ਮੈਜਿਸਟ੍ਰੇਟ ਸਾਹਿਬ ਵੱਲੋਂ ਇਹ ਰਿਕੁਐਸਟ ਆਈ ਸੀ ਕਿ ਇਹ ਇਹਨੇ ਬਿਲਡਿੰਗ ਦੇ ਬਾਇਲਾਜ਼ ਜਿਹੜੇ ਹੈਗੇ ਉਹ ਵਾਇਲੇਟ ਕੀਤੇ ਹੈ, ਤਾਂ ਕਰਕੇ ਅੱਜ ਅਸੀਂ ਸਿਕਿਉਰਿਟੀ ਇਹਨੂੰ ਪ੍ਰੋਵਾਈਡ ਕੀਤੀ ਹੈ ਸਿਵਲ ਐਡਮਿਨਿਸਟ੍ਰੇਸ਼ਨ ਨੂੰ, and then we are
civil administration ਜਦੋਂ ਪੁੱਛਿਆ ਜੀ ਅਸੀਂ ਪ੍ਰਸ਼ਾਸਨ ਨੂੰ, ਤਾਂ ਉਹ ਕਹਿੰਦੇ ਸਾਨੂੰ ਪੁਲਿਸ ਨੇ ਬੁਲਾਇਆ ਜੀ। ਸਾਨੂੰ ਤਾਂ ਇਹ ਕਲੀਅਰ ਹੀ ਨਹੀਂ ਹੋਇਆ ਹਜੇ ਤੱਕ ਵੀ ਕਿਹਨੇ ਕਿਹਨੂੰ ਬੁਲਾਇਆ ਜੀ।
ਜੀ ਦੇਖੋ, ਅੱਜ ਅਸੀਂ ਇੱਥੇ ਆਏ ਹੋਏ ਨੇ ਔਰ ਇਹ ਜਿਹੜਾ ਬੰਦਾ ਹੈ ਦੀਪਕ ਸਿੰਘ ਦੀ- ਦੀਪੂ, ਇਹ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਬਈ ਇਹਦੀ ਜਿਹੜੀ ਕੰਸਟਰਕਸ਼ਨ ਹੈਗੀ ਉਹ ਇਲੀਗਲ ਸੀ।
ਜੀ।
ਐਜ਼ ਪਰ ਪ੍ਰੋਸੀਜਰ ਇਹਨੂੰ ਨੋਟਿਸਸ ਕੱਢੇ ਕੱਢੇ ਗਏ ਹੈ ਔਰ ਇਹ ਅੱਜ ਦੀ ਪੂਰੀ ਕਾਰਵਾਈ ਹੋ ਰਹੀ ਹੈ। ਜਦ ਵੀ ਇਹ ਡਿਮੋਲੀਸ਼ਨ ਦੀ ਕੋਈ ਵੀ ਐਕਸਰਸਾਈਜ਼ ਹੁੰਦੀ ਹੈ, ਇਹ ਪਹਿਲਾ ਕੇਸ ਨਹੀਂ ਹੈ, ਇਹ ਸਾਰੇ ਹੀ ਕੇਸਾਂ 'ਚ ਜਦੋਂ ਵੀ ਡਿਮੋਲੀਸ਼ਨ ਹੁੰਦੀ ਹੈ ਤਾਂ ਪੁਲਿਸ ਉੱਥੇ ਸਿਕਿਉਰਿਟੀ ਪ੍ਰੋਵਾਈਡ ਕਰਦੀ ਹੈ, and that is what we are doing.
ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਹੋਈ ਹੈ ਜਾਂ demolition?
ਬਿਲਕੁਲ, ਇਸ ਵਕਤ ਇਹ ਤਸਵੀਰ ਤੁਸੀਂ ਵੇਖੀ ਹੈ।
ਇਹ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ ਜੀ, ਇਹ ਤੇ ਦੇ ਪੁਰਾਣੇ ਐਨਡੀ ਦੇ ਵੀ ਪਰਚੇ ਹੈ ਔਰ ਫਰੀਦਕੋਟ ਪੁਲਿਸ ਨੇ ਇਸ ਪੂਰੇ ਇੱਕ ਸਾਲ 'ਚ ਬਾਰਾਂ ਸੌ ਨੱਬੇ ਡਰੱਗ ਪੈਡਲਰਸ ਨੂੰ ਅਰੈਸਟ ਕਰਕੇ ਅੰਦਰ ਦਿੱਤਾ ਹੈ। ਔਰ ਕੱਲ ਜਿਵੇਂ ਮੈਂ ਸਾਰੀ ਮੀਡੀਆ ਨਾਲ ਇੰਟਰੈਕਟ ਕੀਤਾ ਸੀ, ਫਰੀਦਕੋਟ ਪੁਲਿਸ ਨੇ ਦੋ ਹਜ਼ਾਰ ਚੌਵੀ ਦੇ ਕੰਪੈਰੀਜ਼ਨ 'ਚ ਦੋ ਹਜ਼ਾਰ ਪੱਚੀ 'ਚ ਸਾਢੇ ਤਿੰਨ ਗੁਣਾ ਜਿਹੜੇ ਹੈਗੇ ਕੇਸਿਸ ਉਹ ਰਜਿਸਟਰ ਕੀਤੇ ਨੇ।
ਜੀ ਜੀ
ਮੈਜਿਸਟਰੇਟ ਲਵਾ ਕੇ ਤੇ ਪੁਲਿਸ ਸਿਕਿਉਰਿਟੀ ਲੈ ਕੇ ਇਹਨੂੰ।
ਤੁਸੀਂ ਸਾਰਾ ਪਿੰਡ ਸਾਰਾ ਪਿੰਡ ਦੇ ਵਿੱਚ ਚੈੱਕ ਕਰ ਲਿਆ ਜੀ? ਇਕੱਲਾ ਇਹੀ ਘਰ ਸੀ ਜਾਂ ਹੋਰ ਵੀ ਹੈਗਾ?
ਪੰਚਾਇਤ ਦਾ ਕੰਮ ਹੈ ਜੀ।
ਨਹੀਂ, ਇਹ ਇਕੱਲਾ ਇਹੀ ਘਰ ਸੀ?
ਇਹ ਸਰ ਪੰਚਾਇਤ ਦਾ ਕੰਮ ਹੈ ਜੀ।
ਪਹਿਲਾਂ ਵੀ ਪਹਿਲਾਂ ਵੀ ਇਕੱਲਾ ਇਹੀ ਘਰ ਹੈ ਜੀ ਨਜਾਇਜ਼ ਇੱਥੇ, ਬਾਕੀ ਕੋਈ ਇਕੱਲੀ
ਜਿਹੜਾ ਪੰਚਾਇਤ ਨੇ ਮਤਾ ਦਿੱਤਾ ਸਰ ਕੰਧ ਤਾਂ ਬਣੀ ਨਹੀਂ ਸੀ, ਕੱਲੀ ਇੱਟਾਂ ਹੀ
ਨਹੀਂ, ਨਹੀਂ, ਕੰਧ ਬਣੀ ਹੋਈ ਸਰ ਪਹਿਲਾਂ।
ਹਾਂਜੀ। ਆਹ ਤਾਂ ਇੱਟਾਂ
ਬਣੀ ਨਹੀਂ ਸੀ, ਇੱਟਾਂ ਹੀ ਹੈਗੀਆਂ।
ਘਰ ਦਾ ਪ੍ਰੋਪਰ ਰਹਿ ਗਿਆ ਸੀ ਜੀ। ਜਿਹੜੇ ਇਹ ਹੈ ਮੁੰਡੇ ਤਾਂ ਜੇਲ੍ਹ ਚ ਹੈਗਾ ਆਪਦੇ ਜੀ, ਬੁੜੀਆਂ ਹੈਗੀਆਂ।
ਕਿੰਨੇ ਸਮੇਂ ਤੋਂ ਜੇਲ੍ਹ ਚ ਹੈ ਇਹ?
ਜੀ ਚਾਰ ਸਾਲ ਤੋਂ।
ਚਾਰ ਸਾਲ ਤੋਂ ਜੇਲ੍ਹ ਚ ਹੈ।
ਚਾਰ ਸਾਲ ਤੋਂ ਜੇਲ੍ਹ 'ਚ ਹੈ।
ਤੇ ਇਹਨਾਂ ਦੇ ਘਰ ਦਾ ਅਮ, ਬੁੜੀਆਂ ਨਸ਼ਾ ਵੇਚਦੀਆਂ ਜੀ?
ਨਹੀਂ ਜੀ, ਬੁੜੀਆਂ ਕੰਮ ਕਰਨ ਦੇ ਘਰ ਫੈਕਟਰੀ ਆਪ ਮੀਟ ਹੈ ਜੀ।
ਮੇਟ ਹੈ।
ਮੀਟ ਦਾ ਕੰਮ ਕਰਦੇ।
ਬੱਚਾ ਇਹਨਾਂ ਦਾ ਨਸ਼ਾ ਵੇਚਦਾ?
ਨਹੀਂ ਜੀ, ਨਹੀਂ, ਕੋਈ ਨਹੀਂ ਵੇਚਦਾ।
ਕੋਈ ਇਹਨਾਂ ਦੀ ਧੀ, ਕੋਈ ਕੁਛ?
ਨਹੀਂ ਜੀ, ਨਹੀਂ ਜੀ।
ਤੁਸੀਂ ਸਰਪੰਚ ਹੋ ਪਿੰਡ ਇਹ ਇਹ ਬਣਾਇਆ ਤਾਂ ਇਹਨਾਂ ਨੂੰ ਇਹ ਗਿਆ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ
ਹਾਂਜੀ ਹਾਂਜੀ ਮੈਨੂੰ ਪਤਾ। ਦੇਖੋ ਜੀ, ਹੁਣ ਪੁਰਾਣੇ ਪਰਚੇ ਹੈਗੇ, ਉਹ ਤਾਂ ਜੇਲ੍ਹ ਕਰ- ਜੇਲ੍ਹ ਚ ਹੈਗੇ ਜੀ ਆਪ।
ਉਹ ਜੇਲ੍ਹ 'ਚ।
ਹਾਂਜੀ, ਪੁਰਾਣੇ ਚੱਕ ਲਈ ਲਿਸਟ ਜੀ।
ਹੂੰ ਤੇ ਇਹਦਾ ਇਹ ਇਹ- ਇਹਦਾ ਇਕੱਲੇ ਦੇ ਘਰ ਜਿਹੜਾ ਨਜਾਇਜ਼ ਥਾਂ 'ਚ ਹੈ ਜਾਂ ਪਿੰਡ 'ਚ ਹੋਰ ਵੀ ਹੈਗੇ ਆ?
ਇਹਨਾਂ ਦਾ ਨਾਂ ਹੀ ਆਇਆ ਇੱਕ ਵਾਰੀ।
ਨਹੀਂ, ਨਜਾਇਜ਼ ਥਾਂ ਕਿਸ ਤਰ੍ਹਾਂ ਇਹ ਕਿ
ਨਹੀਂ, ਤੁਸੀਂ
ਇਹ ਤਾਂ ਜੀ ਨਜਾਇਜ਼ ਹਾਂਜੀ, ਮੁੱਲ ਲਈ ਜਗ੍ਹਾ ਇਹਨਾਂ ਨੇ।
ਕਿਹੜੀ ਜਗ੍ਹਾ ਇਹ? ਕਿ ਕੋਈ
ਤੇ ਫਿਰ ਨਜਾਇਜ਼ ਕਿਵੇਂ ਹੋ ਗਿਆ ਫਿਰ ਢਾਣ ਦਾ ਜੀ?
ਵੀ ਪੁਰਾਣੇ ਪਰਚੇ ਬਹੁਤ ਚੱਲੇ ਗਏ ਨਾ ਪਹਿਲਾਂ ਨਸ਼ਾ ਵੇਚ ਵੇਚਦੇ ਨਹੀਂ ਸੀ, ਕਰਦੇ ਸੀਗੇ ਨਸ਼ਾ ਜੀ।
ਜਗ੍ਹਾ ਨਜਾਇਜ਼ ਕਿਵੇਂ
ਇਹ ਪਰਚਿਆਂ ਕਰਕੇ ਘਟਿਆ ਹੈ ਜਾਂ ਇਹਨਾਂ ਤੇ ਕੋਈ ਪੁਲਿਸ ਕਹਿ ਰਹੀ ਹੈ ਕਿ ਨਜਾਇਜ਼
ਪਰਚਿਆਂ ਕਰਕੇ।
ਨਜਾਇਜ਼ ਹੈ ਕਿ ਨਹੀਂ ਹੈ?
ਇਹ ਤਾਂ ਛੱਪੜ ਦੇ ਵਿੱਚ ਜਗ੍ਹਾ ਵੀ ਹੈਗੀ ਇਹਨਾਂ ਦੀ।
ਠੀਕ ਹੈ।
ਇਹ ਛੱਪੜ ਦੇ ਵਿੱਚ ਘਰ ਹੈ ਇਹਨਾਂ ਦੇ।
ਠੀਕ ਹੈ।
ਛੱਪੜ 'ਚ ਇਕੱਲਾ ਘਰ?
ਇਕੱਲਾ ਹੀ ਘਰ ਹੈ ਕਿ ਹੋਰ ਵੀ ਹੈਗਾ ਸਰਪੰਚ ਸਾਹਿਬ?
ਹੋਰ ਘਰ ਜੀ, ਇੱਕ ਮਿੰਟ, ਹੈਲੋ, ਹਾਂ ਜਗਜੀਤ ਪਤਾ, ਠਹਿਰ ਜਾ, ਠਹਿਰ ਜਾ, ਠਹਿਰ ਜਾ, ਠਹਿਰ ਜਾ, ਠਹਿਰ ਜਾ। ਨਹੀਂ ਵਿਹਲੇ ਨਾ ਹੋਏ ਪਤਾ ਲੱਗ ਮੈਂ ਖੜ ਜਾ।
ਛੱਪੜ 'ਚ ਇਕੱਲਾ ਘਰ ਹੁੰਦਾ ਜੀ?
ਛੱਪੜ ਤੇ ਦੇਖੋ ਜੀ, ਮੈਂ ਤਾਂ ਨਵਾਂ ਨਵਾਂ ਸਰਪੰਚ ਹੋਣੀ ਬਣਿਆ ਜੀ।
ਨਹੀਂ, ਇੱਕ ਇਹ ਤੁਹਾਡੇ ਵੱਲੋਂ ਲਿਖ ਕੇ ਦਿੱਤਾ ਗਿਆ ਸੀ ਇਹਨੂੰ ਪੰਚਾਇਤ?
ਇਹ ਸਾਰੀ ਪੰਚਾਇਤ ਵੱਲੋਂ।
ਪੰਚਾਇਤ ਵੱਲੋਂ ਲਿਖ ਕੇ
ਹਾਂਜੀ।
ਇਹ ਇਹ ਪਹਿਲਾਂ ਵੀ ਤੁਹਾਨੂੰ ਕਿਹਾ ਗਿਆ ਸੀ ਇੱਕ ਵਾਰ ਲਿਖਣ ਨੂੰ ਜੀ, ਇਹ ਵੀ ਚਰਚਾ ਹੈ ਜੀ ਵੀ ਪਹਿਲਾਂ ਵੀ ਇੱਕ ਵਾਰ ਕਿਹਾ ਸੀ ਤੁਹਾਨੂੰ, ਤੁਸੀਂ ਉਦੋਂ ਨਹੀਂ ਲਿਖ ਕੇ ਦਿੱਤਾ ਸੀਗਾ।
ਪਹਿਲੇ ਮੇਰੇ ਧਿਆਨ ਚ ਨਾ, ਮੈਂ ਦੂਜੇ ਸਰਪੰਚ ਹੁਣ ਹੋਊਗਾ ਸਿਸਟਮ।
ਹੁਣ ਇਸ ਘਰ 'ਚ ਕੌਣ ਕੌਣ ਰਹਿ ਰਿਹਾ?
ਹੁਣ ਤਾਂ ਇੱਕ ਤਾਂ ਮਾਤਾ ਰਹੀ ਆਪ ਤੇ ਬੇਟੀਆਂ ਹੈਗੀਆਂ ਬਸ।
ਹੂੰ
ਤੇ ਉਹ ਕੀ ਹੁਣ ਉਹ ਬੇਘਰ ਨਾ ਹੋ ਜਾਣਗੇ ਅਗਰ ਇਸ ਤਰ੍ਹਾਂ ਘਰ ਢਾਇਆ ਗਿਆ ਤਾਂ?
ਦੇਖੋ, ਸਰਕਾਰਾਂ ਦੇ ਕੰਮ ਹੈ ਹੁਣ ਪਿੱਛੋਂ ਜੇ ਪਰਚੇ ਪੁਰਚੇ ਹੋਏ ਪੁਰਾਣੇ।
ਤੁਸੀਂ ਬਤੌਰ- ਤੁਸੀਂ ਬਤੌਰ ਸਰਪੰਚ ਕੀ ਮੰਨਦੇ ਹੋ ਵੀ ਜਿਹੜਾ ਇੱਥੇ ਜਿਹੜੀ ਔਰਤ ਰਹਿੰਦੀ ਹੈ, ਉਹਦੀ ਬੱਚੀ ਹੈ, ਉਹਦਾ ਬੱਚਾ ਹੈ, ਉਹ ਦੋਸ਼ੀ ਹੈ ਕਿਸੇ ਘਟਨਾ ਦੇ?
ਉਹ ਨਹੀਂ ਦੋਸ਼ੀ, ਜਿਹੜੇ ਵਿੱਚ ਬੈਠੇ ਉਹ ਦੋਸ਼ੀ ਹੈ ਜੀ।
ਹਾਂ
ਜਿਹੜੇ ਅੰਦਰ ਬੈਠੇ ਜੇਲ੍ਹ 'ਚ ਉਹ ਦੋਸ਼ੀ ਹੈ।
ਹਾਂ, ਉਹ ਜੇਲ੍ਹ 'ਚ ਬੈਠਾ ਹੀ ਹੈ।
ਹਾਂਜੀ, ਇਹ ਨਹੀਂ ਦੋਸ਼ੀ ਜੀ।
ਠੀਕ ਹੈ।
ਹਾਂਜੀ, ਇਹ ਤਾਂ ਮੀਟ ਦਾ ਕੰਮ ਕਰ ਰਹੇ ਆ ਤੇ ਬੱਚੀਆਂ ਜਿਹੜੀਆਂ ਘਰਾਂ 'ਚ ਕੰਮ ਕਰਦੀਆਂ।
ਠੀਕ ਹੈ ਜੀ, ਠੀਕ।
ਹਾਂਜੀ ਸਰ।
ਕੀ ਨਾਮ ਤੁਹਾਡਾ?
ਸਰ ਗੀਤਾ।
ਕੀ ਅਹ, ਜਿਹੜਾ ਹੈਗਾ ਅੱਜ ਤੁਹਾਡੇ ਘਰ ਤੇ ਅਹ, ਬੁਲਡੋਜ਼ਰ ਚਲਾਇਆ ਇਹਨਾਂ ਨੇ, ਕੰਧ ਢਾਈ ਹੈ, ਕੀ ਕਾਰਨ?
ਸਰ, ਮੇਰੇ ਘਰ ਵਾਲਾ ਨਸ਼ਾ ਕਰਦਾ ਸੀ, ਉਹਦੇ ਗਲਤ ਪਰਚੇ ਸੀਗੇ ਇਹੀ ਵੀ ਉਹਦੀ ਗਲਤੀ ਸੀਗੀ ਵੀ ਨਸ਼ਾ ਕਰਦਾ ਸੀ, ਪਰ ਸਾਡੀ ਕੋਈ ਗਲਤੀ ਨਹੀਂ ਵੀਰੇ। ਬੱਚੇ ਮੇਰੇ ਪੜ੍ਹੇ ਲਿਖੇ, ਅਸੀਂ ਮਿਹਨਤ ਕਰਕੇ ਘਰ ਪਾਇਆ ਸੀ।
ਤੇ ਕਿਸ ਤਰ੍ਹਾਂ ਰਹਿ ਕਿਵੇਂ ਰਹੇ ਹੋ ਤੁਸੀਂ ਘਰ ਦੇ ਵਿੱਚ?
ਸਰ, ਬਹੁਤ ਮਾੜੇ ਹਾਲਾਤ ਨੇ ਸਾਡੇ, ਸਾਡੇ ਲੈਟਰਿੰਗ ਬਾਥਰੂਮ ਵੀ ਨਹੀਂ ਹੈਗਾ।
ਕਿੰਨੇ ਚਿਰ ਤੋਂ ਉਹ ਜੇਲ੍ਹ ਦੇ ਵਿੱਚ ਹੈ ਤੁਹਾਡੇ ਘਰ ਵਾਲਾ?
ਸਰ, ਤਿੰਨ ਸਾਲ ਹੋ ਗਏ ਆ।
ਤਿੰਨ ਸਾਲ ਤੋਂ।
ਤੇ ਹੁਣ ਫਿਰ ਕਿਉਂ ਢਾਇਆ ਇਹਨਾਂ ਨੇ ਆ ਕੇ, ਕੋਈ ਦੱਸਿਆ ਕਾਰਨ?
ਸਰ, ਸਾਨੂੰ ਨਹੀਂ ਪਤਾ। ਸਾਨੂੰ
ਕਹਿ ਰਹੇ ਕਿ ਨਜਾਇਜ਼ ਕਬਜ਼ਾ ਸੀਗਾ ਤੁਹਾਡਾ, ਤੁਹਾਡੀ ਆਪਣੀ ਥਾਂ ਹੈ ਜਾਂ ਖਰੀਦੀ ਹੋਈ?
ਨਹੀਂ ਜੀ, ਸਾਡੀ ਆਪਦੀ ਆ, ਨੰਬਰਾਂ ਵਿੱਚ ਆ। ਪਟਵਾਰੀ ਮੈਡਮ ਵੀ ਚੈੱਕ ਕਰਕੇ ਗਈ ਆ, ਉਹ ਕਹਿੰਦੀ ਨੰਬਰਾਂ ਵਿੱਚ ਆ ਤੁਹਾਡੀ। ਅਸੀਂ ਉਹਨਾਂ ਨੂੰ ਬੁਲਾਇਆ। ਹਾਂਜੀ।
ਕਿੰਨੇ ਬੱਚੇ ਤੁਹਾਡੇ?
ਦੋ ਬੱਚੇ ਆ ਸਰ।
ਕੀ ਕਰਦੇ ਆ, ਤੁਸੀਂ ਕੀ ਕਰਦੇ ਹੋ?
ਸਰ, ਮੈਂ ਤਾਂ ਕੰਮ ਕਰਦੀ ਆ ਘਰ ਵਿੱਚ।
ਤੇ ਬੱਚੇ?
ਬੱਚੇ ਪੜ੍ਹੀ ਆ ਬੇਟੀ।
ਪੜ੍ਹੀ ਲਿਖੀ ਆ ਬੇਟੀ ਵੀ, ਬੇਟਾ ਵੀ, ਉਹ ਵੀ ਸਲੂਨ ਤੇ ਬੇਟਾ ਕੰਮ ਕਰਦਾ।
ਕਦੀ ਨੋਟਿਸ ਵਗੈਰਾ ਆਇਆ ਤੁਹਾਨੂੰ?
ਨਹੀਂ ਸਰ।
ਕੋਈ ਨੋਟਿਸ ਨਹੀਂ ਆਇਆ ਤੁਹਾਨੂੰ ਇਸ ਤੋਂ ਪਹਿਲਾਂ?
ਨਹੀਂ ਜੀ। ਨਹੀਂ ਜੀ।
ਕਿਸੇ ਨੇ ਵੈਸੇ ਪੰਚਾਇਤੀ ਤੌਰ ਤੇ ਕਿਹਾ ਹੋਵੇ ਤੁਹਾਨੂੰ ਵੀ ਅਹ, ਇਹ ਕਾਰਵਾਈ ਹੋਣੀ ਹੈ?
ਜਾਂ ਪੰਚਾਇਤ ਨੇ ਕਿਹਾ ਹੋਵੇ ਵੀ ਤੁਹਾਡਾ
ਸਰ, ਜਿਹੜਾ ਨੱਥਾ ਸਰਪੰਚ ਆ, ਉਹ ਆਇਆ ਸੀਗਾ, ਉਹਨੇ ਸਾਨੂੰ ਕਿਹਾ ਵੀ ਤੁਹਾਡੀ ਬੱਚਤ ਹੋਊਗੀ, ਸਾਈਨ ਕਰ ਦੇ। ਵੀਰੇ, ਮੈਂ ਇਹੀ ਸਾਈਨ ਕਰ ਬੈਠੀ, ਮੈਨੂੰ ਨਹੀਂ ਪਤਾ ਸੀ।
ਕਦੋਂ ਆਏ ਸੀ?
ਉਹ ਪਰਸੋਂ ਸ਼ਾਮ ਨੂੰ ਆਏ ਸੀ ਜੀ।
ਉਸ ਤੋਂ ਪਹਿਲਾਂ ਕੋਈ ਨਹੀਂ ਆਇਆ?
ਨਹੀਂ ਜੀ, ਉਸ ਤੋਂ ਪਹਿਲਾਂ ਨਹੀਂ ਕੋਈ ਵੀ ਆਇਆ।
ਉਹਦੇ ਵਿੱਚ ਤੁਹਾਨੂੰ ਨਹੀਂ ਪਤਾ ਕੀ ਲਿਖਿਆ ਸੀ ਜਿਹੜੇ ਸਾਈਨ ਕੀਤੇ?
ਇਹ ਘਰ ਫਿਰ ਕਿ
ਸਰ, ਉਹਨਾਂ ਨੇ ਕੁਛ ਨਹੀਂ ਦਿਖਾਇਆ, ਬਸ ਇਹੀ ਕਿਹਾ ਵੀ ਗੁੱਟੀਏ ਤੇਰੀ ਵੀ ਬੱਚਤ ਹੋਊਗੀ, ਤੂੰ ਸਾਈਨ ਕਰ ਦੇ। ਪੰਜਾਂ ਪੰਚਾਇਤਾਂ ਨਾਲ ਗੱਲ ਹੋਈ ਆ। ਜਦੋਂ ਅਸੀਂ ਆਪਦੇ ਸਰਪੰਚ ਨੂੰ ਪੁੱਛਿਆ, ਉਹ ਕਹਿੰਦਾ ਕੋਈ ਗੱਲ ਨਹੀਂ ਹੋਈ। ਸਾਰਿਆਂ ਨੂੰ, ਦੂਜਿਆਂ ਸਰਪੰਚਾਂ ਨੂੰ ਪੁੱਛਿਆ ਨਾ, ਉਹ ਕਹਿੰਦੇ ਸਾਡੇ ਨਾਲ ਕੋਈ ਸਹਿਮਤੀ ਨਾਲ ਨਹੀਂ, ਸਾਡੀ ਨਾਲ ਇਕੱਲਾ ਉਹੀ ਸਰਪੰਚ ਆਇਆ ਸੀਗਾ ਸਾਡੇ ਦੂਜੇ ਪਿੰਡ ਦਾ।
ਤੁਹਾਨੂੰ ਸਾਹਮਣੇ ਕਿਸੇ ਹੋਰ ਘਰ 'ਤੇ ਵੀ ਤਾੜਤਾ ਸੀ?
ਹਾਂਜੀ।
ਕੀ ਕਿਉਂ?
ਸਾਨੂੰ ਕੱਢਤਾ ਸੀ ਸਾਰਾ ਇੱਧਰ ਸਾਹਮਣੇ ਘਰੇ ਸਾਨੂੰ ਤਾੜਤਾ ਸੀ।
ਕਿਹਨਾਂ ਨੇ ਤੁਹਾਡੇ?
ਪੁਲਿਸ ਵਾਲਿਆਂ ਨੇ ਜੀ।